Sufi Ghar Baba Bulleh Shah. ਪਿਛਲੀ ਵਾਰ ਅਸੀਂ ਸੁਣਿਆ ਸੀ ਕਿ ਬੁੱਲ੍ਹੇ ਸ਼ਾਹ ਦੇ ਪਿਤਾ ਗੁਰੂ ਇਨਾਇਤ ਸ਼ਾਹ ਤੋਂ ਸਹਿਮਤੀ ਲੈ ਕੇ ਅਤੇ ਨਿਕਾਹ ਵਿੱਚ ਜਾਣ ਦੀ ਇਜਾਜ਼ਤ ਲੈਣ ਤੋਂ ਬਾਅਦ ਬੁੱਲ੍ਹੇ ਸ਼ਾਹ ਨੂੰ ਹਵੇਲੀ ਵਿੱਚ ਲੈ ਜਾਂਦੇ ਹਨ। ਇਸ ਦੌਰਾਨ ਆਸ਼ਰਮ ਤੋਂ ਇੱਕ ਸਾਧਕ ਇਨਾਇਤ ਸ਼ਾਹ ਦੇ ਪ੍ਰਤੀਨਿਧੀ ਵਜੋਂ ਆਉਂਦਾ ਹੈ, ਜਿਸ ਨੂੰ ਬੁੱਲ੍ਹੇ ਸ਼ਾਹ ਅਣਦੇਖਾ ਕਰ ਦਿੰਦਾ ਹੈ। ਉਸ ਸਾਧਕ ਨੇ ਰੁੱਖ ਦੀ ਛਤਰੀ ਹੇਠ ਬੁੱਲ੍ਹੇ ਸ਼ਾਹ ਨੂੰ ਬਹੁਤ ਦੇਰ ਤੱਕ ਉਡੀਕ ਕੀਤੀ, ਪਰ ਸ਼ਾਮ ਨੂੰ ਉਹ ਖਾਲੀ ਪੇਟ ਆਸ਼ਰਮ ਵਾਪਸ ਆ ਗਿਆ। ਸਵੇਰੇ ਜਦੋਂ ਇਨਾਇਤ ਸ਼ਾਹ ਨੇ ਪੁੱਛਿਆ ਤਾਂ ਉਸਨੇ ਉਸ ਨੂੰ ਸਭ ਕੁਝ ਦੱਸ ਦਿੱਤਾ। ਫਿਰ ਇਨਾਇਤ ਸ਼ਾਹ ਨੇ ਐਲਾਨ ਕੀਤਾ ਕਿ ਅੱਜ ਤੋਂ ਅਸੀਂ ਆਪਣੀ ਬਾਰਿਸ਼ਾਂ ਦੀ ਦਿਸ਼ਾ ਉਸ ਦੇ ਫੁੱਲਾਂ ਦੇ ਕਿਨਾਰਿਆਂ ਤੋਂ ਤੁਹਾਡੇ ਵੱਲ ਬਦਲਾਂਗੇ। ਬੁੱਲ੍ਹੇ ਸ਼ਾਹ ਨਾਲ ਸੰਬੰਧਿਤ ਇਤਿਹਾਸਿਕ ਸਾਹਿਤਯ ਦੱਸਦਾ ਹੈ ਕਿ ਦੂਜੇ ਪਾਸੇ ਜਿਵੇਂ ਹੀ ਇਨਾਇਤ ਸ਼ਾਹ ਨੂੰ ਗੁੱਸਾ ਆਇਆ, ਬੁੱਲ੍ਹੇ ਸ਼ਾਹ ਦੀ ਅੰਦਰੂਨੀ ਦੁਨੀਆ ਤੇ ਇੱਕ ਕਾਲਾ ਪਰਦਾ ਡਿੱਗ ਪਿਆ। ਇਨਾਇਤ ਸ਼ਾਹ ਨੂੰ ਸਿਰਫ ਇਹੀ ਕਹਿਣਾ ਸੀ ਕਿ ਆਓ ਉਸ ਦੇ ਫੁੱਲਾਂ ਦੀ ਕਿਆਰੀ ਤੋਂ ਫੁਹਾਰਿਆਂ ਨੂੰ ਹਟਾ ਦਈਏ, ਕਿ ਉਸ ਦੀ ਅੰਦਰੂਨੀ ਮਾਲਕੀ ਇਸ ਤਰ੍ਹਾਂ ਢਹਿ ਗਈ ਜਿਵੇਂ ਉਸ ਦਾ ਖਜ਼ਾਨਾ ਕੰਗਾਲ ਹੋ ਗਿਆ ਹੋਵੇ। ਅੱਜ ਨਿਕਾਹ ਪੂਰਾ ਹੋ ਗਿਆ। ਬੁੱਲ੍ਹੇ ਸ਼ਾਹ ਨੇ ਵਾਲਿਦ ਤੋਂ ਆਗਿਆ ਲਈ ਅਤੇ ਆਸ਼ਰਮ ਵੱਲ ਚੱਲ ਪਿਆ, ਪਰ ਆਪਣੇ ਦਿਲ ਵਿੱਚ ਕੁਝ ਕਮੀ ਮਹਿਸੂਸ ਹੋ ਰਹੀ ਸੀ। ਇਹ ਸਭ ਸਮਝਦਿਆਂ ਬੁੱਲ੍ਹੇ ਸ਼ਾਹ ਨੇ ਲੁੱਟੇ ਹੋਏ ਖਜ਼ਾਨਚੀ ਵਾਂਗ ਆਪਣੀ ਛਾਤੀ ਪਿੱਟਣੀ ਸ਼ੁਰੂ ਕਰ ਦਿੱਤੀ। ਸਾਨੂੰ ਆ ਮਿਲ ਯਾਰ ਪਿਆਰਿਆ, ਦੂਰ ਦੂਰ ਅਸਾਥੋਂ ਗਇਓਂ, ਅਸਲੂਤ ਆ ਕੇ ਬਹਿ ਰਹਿਓਂ, ਕੀ ਕਸਰ ਕਸੂਰ ਵਿਸਾਰਿਆ, ਸਾਨੂੰ ਆ ਮਿਲ ਯਾਰ ਪਿਆਰਿਆ। ਮੇਰਾ ਇੱਕ ਅਨੋਖਾ ਯਾਰ ਹੈ, ਮੇਰਾ ਸਿਰਫ ਉਸ ਦੇ ਨਾਲ ਹੀ ਪਿਆਰ ਹੈ। ਕਦੇ ਸਮਝੇ ਵੜ ਪਰਿਵਾਰਿਆ, ਸਾਨੂੰ ਆ ਮਿਲ ਯਾਰ ਪਿਆਰਿਆ। ਬੁੱਲ੍ਹਾ ਸ਼ਾਹ ਮੇਰੇ ਘਰ ਆਵਸੀ, ਮੇਰੀ ਬਲਦੀ ਮਾਂ ਬੁਝਾਵਸੀ। ਇਨਾਇਤ ਦਮ ਦਮ ਨਾਲ ਚਿਤਾਰਿਆ, ਸਾਨੂੰ ਆ ਮਿਲ ਯਾਰ ਪਿਆਰਿਆ, ਸਾਨੂੰ ਆ ਮਿਲ ਯਾਰ ਪਿਆਰਿਆ।
ਉਹੀ ਧੁਨ, ਉਹੀ ਤਾਲ, ਸਾਨੂੰ ਆ ਮਿਲ ਯਾਰ ਪਿਆਰਿਆ। ਇਹ ਕਿੰਨੀ ਅਜੀਬ ਗੱਲ ਹੈ, ਜੇ ਤੁਸੀਂ ਦੇਖੋ ਤਾਂ ਬੁੱਲ੍ਹੇ ਸ਼ਾਹ ਇਨਾਇਤ ਨੂੰ ਮਿਲਣ ਲਈ ਆਸ਼ਰਮ ਵੱਲ ਜਾ ਰਿਹਾ ਸੀ, ਪਰ ਉਹ ਇਨਾਇਤ ਸ਼ਾਹ ਨੂੰ ਮਿਲਣ ਲਈ ਬੁਲਾ ਵੀ ਰਿਹਾ ਸੀ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਬੁੱਲ੍ਹੇ ਸ਼ਾਹ ਨੇ ਪਹਿਲਾਂ ਹੀ ਆਪਣੇ ਅੰਦਰਲੇ ਦਾਇਰੇ ਵਿੱਚ ਗੁਰੂ ਜੀ ਦੀ ਗੈਰ ਮੌਜੂਦਗੀ ਨੂੰ ਮਹਿਸੂਸ ਕਰ ਲਿਆ ਸੀ। ਸਤਿਗੁਰੂ ਦੀ ਨਾਰਾਜ਼ਗੀ ਦਾ ਸੰਕੇਤ ਮਿਲ ਗਿਆ ਸੀ। ਇਸੇ ਲਈ ਇਸ ਕਾਫੀ ਰਾਹੀਂ ਉਸਨੇ ਇਹ ਵੀ ਕਿਹਾ ਹੈ ਕਿ ਹੇ ਮੇਰੇ ਪਿਆਰੇ ਸਤਿਗੁਰ, ਹੇ ਮੇਰੇ ਪਿਆਰੇ ਸ਼ਾਹ, ਤੂੰ ਅਚਾਨਕ ਮੇਰਾ ਘਰ ਉਜਾੜ ਛੱਡ ਕੇ ਕਿੱਥੇ ਚਲਾ ਗਿਆ? ਕਿਸ ਕਸੂਰ ਕਰਕੇ, ਕਿਸ ਗੁਨਾਹ ਕਰਕੇ ਤੁਸੀਂ ਮੈਨੂੰ ਭੁੱਲ ਗਏ ਹੋ? ਇਹ ਸਮਝ ਲਵੋ ਮੇਰੇ ਵੱਡੇ ਪਰਿਵਾਰ ਵਾਲਿਓ। ਵੱਡਾ ਪਰਿਵਾਰ ਵਾਲਾ ਇਸ ਲਈ ਕਿਹਾ ਹੈ ਕਿਉਂਕਿ ਇਨਾਇਤ ਸ਼ਾਹ ਦੇ ਆਸ਼ਰਮ ਵਿੱਚ ਬਹੁਤ ਸਾਰੇ ਚੇਲੇ ਰਹਿੰਦੇ ਸਨ। ਸਮਝ ਲਵੋ, ਹੇ ਮੇਰੇ ਵੱਡੇ ਪਰਿਵਾਰ ਦੇ ਸਤਿਗੁਰ, ਤੁਸੀਂ ਹੀ ਮੇਰੇ ਇੱਕੋ ਇੱਕ ਦਿਲਾਸਾ ਹੋ, ਤੁਸੀਂ ਹੀ ਮੇਰਾ ਇੱਕੋ ਇੱਕ ਪਿਆਰ ਹੋ। ਇਸ ਲਈ ਕਿਰਪਾ ਕਰਕੇ ਤੁਸੀਂ ਮੇਰੇ ਦਿਲ ਦੀ ਅੱਗ ਨੂੰ ਬੁਝਾ ਦੇਵੋ। ਇੱਥੇ ਗੱਡੀ ਦੇ ਪਹੀਏ ਅਤੇ ਬੁੱਲ੍ਹੇ ਸ਼ਾਹ ਦੇ ਪੈਰ ਮੰਜ਼ਿਲ 'ਤੇ ਪਹੁੰਚਣ ਵਾਲੇ ਸਨ। ਉੱਥੇ ਉਸ ਦੇ ਗੁਰੂ ਭਰਾਵਾਂ ਨੇ ਦੂਰੋਂ ਘੋੜੇ ਦੇ ਖੁਰਾਂ ਦੀ ਆਵਾਜ਼ ਅਤੇ ਉਹਨਾਂ ਦੇ ਗਲੇ ਵਿੱਚ ਬੰਨ੍ਹੇ ਘੁੰਗਰੂਆਂ ਦੀ ਛਣ-ਛਣ ਸੁਣੀ। ਆਸ਼ਰਮ ਵਿੱਚ ਜਸ਼ਨ ਦੀ ਲਹਿਰ ਵਾਂਗ ਦੌੜ ਗਏ। ਪਿਛਲੇ 3-4 ਦਿਨਾਂ ਤੋਂ ਉਹ ਰਾਤ ਦੇ ਮੁਸ਼ਾਇਰੇ ਵਿੱਚ ਬੁੱਲ੍ਹੇ ਸ਼ਾਹ ਦੀ ਸੁਆਦੀ ਕਾਫੀ ਨੂੰ ਯਾਦ ਕਰਦੇ ਰਹੇ ਸਨ। ਅੱਜ ਉਹਨਾਂ ਦੀ ਰੂਹ ਦਾ ਰਸੋਈਆ, ਉਹਨਾਂ ਦਾ ਪਿਆਰਾ ਗੁਰੂ ਭਾਈ ਵਾਪਸ ਆ ਗਿਆ ਸੀ। ਇਸੇ ਲਈ ਸਾਰੇ ਆਪਣੀਆਂ ਝੌਂਪੜੀਆਂ ਤੋਂ ਬਾਹਰ ਆ ਗਏ। ਸੁਲੇਮਾਨ ਅਤੇ ਅਬਦੁਲ ਤਾਂ ਬਾਜ਼ੀ ਜਿੱਤਣ ਦੇ ਇਰਾਦੇ ਨਾਲ ਗੁਰੂ ਦੀ ਕੁਟੀਆ ਵੱਲ ਭੱਜੇ। ਖੁਸ਼ੀ ਨਾਲ ਖ਼ਬਰ ਦਿੱਤੀ, "ਸ਼ਾਹ ਜੀ, ਸ਼ਾਹ ਜੀ, ਤੁਹਾਡਾ ਬੁੱਲ੍ਹਾ ਵਾਪਸ ਆ ਗਿਆ ਹੈ।" ਪਰ ਸ਼ਾਹ ਜੀ ਦਾ ਰਵੱਈਆ ਅਤੇ ਜਵਾਬ ਉਮੀਦ ਤੋਂ ਉਲਟੇ ਮਿਲੇ। ਇਨਾਇਤ ਸ਼ਾਹ ਰਵੇਲੀ ਆਵਾਜ਼ ਵਿੱਚ ਲਗਭਗ ਚੀਖਦੇ ਹੋਏ ਬੋਲੇ, "ਜਾਓ, ਆਸ਼ਰਮ ਦੇ ਫਾਟਕ ਬੰਦ ਕਰ ਦਿਓ। ਬੁੱਲ੍ਹੇ ਸ਼ਾਹ ਅੰਦਰ ਦਾਖ਼ਲ ਨਾ ਹੋਵੇ।"
ਗੁਰੂ ਦਾ ਇਹ ਹੁਕਮ ਆਸ਼ਰਮ ਤੇ ਤਬਾਹੀ ਵਾਂਗ ਵਰਿਆ। ਇਹ ਇਸ ਤਰ੍ਹਾਂ ਸੀ ਜਿਵੇਂ ਬਿਜਲੀ ਦਿਲਾਂ ਤੇ ਡਿੱਗ ਪਈ ਹੋਵੇ ਅਤੇ ਉਹਨਾਂ ਨੂੰ ਅੰਦਰੋਂ ਅੰਦਰ ਵਿੰਨ੍ਹ ਗਈ ਹੋਵੇ। ਸਾਰੇ ਸਾਧਕ ਉੱਥੇ ਖੜ੍ਹੇ ਅਤੇ ਸੁੰਨ ਰਹਿ ਗਏ ਸਨ। ਸਾਰਿਆਂ ਵੱਲ ਵੇਖਦਿਆਂ ਇਨਾਇਤ ਸ਼ਾਹ ਨੇ ਫਿਰ ਕਿਹਾ, "ਕੀ ਤੁਸੀਂ ਸੁਣਿਆ ਨਹੀਂ? ਗੇਟ ਬੰਦ ਕਰ ਦਿਓ। ਹੁਣ ਸਾਡੇ ਆਸ਼ਰਮ ਦਾ ਕੋਈ ਵੀ ਕੋਨਾ ਉਸ ਹੰਕਾਰੀ ਵਿਅਕਤੀ ਲਈ ਖਾਲੀ ਨਹੀਂ ਹੈ। ਸਾਡੀ ਦਹਿਲੀਜ਼ ਵੀ ਉਸ ਅਣਜਾਣ ਵਿਅਕਤੀ ਦੀ ਆਵਾਜ਼ ਨਾਲ ਗੰਦੀ ਨਹੀਂ ਹੋਣੀ ਚਾਹੀਦੀ।" ਪੰਜ ਛੇ ਸਾਧਕ ਦਰਵਾਜ਼ੇ ਵੱਲ ਭੱਜੇ। ਕੰਬਦੇ ਹੱਥਾਂ ਨਾਲ ਉਹਨਾਂ ਨੇ ਲੋਹੇ ਦੀ ਕੁੰਡੀ ਫੜੀ। ਇੱਕ ਪਲ ਲਈ ਉਹਨਾਂ ਨੇ ਡਰੀਆਂ ਅੱਖਾਂ ਨਾਲ ਸ਼ਾਹੀ ਗੱਡੀ ਤੇ ਸਵਾਰ ਬੁੱਲ੍ਹੇ ਸ਼ਾਹ ਵੱਲ ਵੇਖਿਆ। ਫਿਰ ਇੱਕ ਧਮਾਕੇ ਨਾਲ ਉਹਨਾਂ ਨੇ ਦਰਵਾਜ਼ੇ ਦੇ ਦੋਵੇਂ ਪੱਲੇ ਜੋੜ ਦਿੱਤੇ। ਹੁਕਮ ਅਨੁਸਾਰ ਉਹਨਾਂ ਨੇ ਜੰਜੀਰਾਂ ਖਿੱਚੀਆਂ ਅਤੇ ਇਸ ਨੂੰ ਤਾਲਾ ਲਗਾ ਦਿੱਤਾ। ਦੂਜੇ ਪਾਸੇ ਬੁੱਲ੍ਹੇ ਸ਼ਾਹ ਪਹਿਲਾਂ ਹੀ ਠੀਕ ਨਹੀਂ ਸੀ। ਜਦੋਂ ਉਸਨੇ ਗੇਟ ਬੰਦ ਹੁੰਦਾ ਦੇਖਿਆ ਤਾਂ ਉਸ ਦੀ ਘਬਰਾਹਟ ਵਧ ਗਈ। ਉਹ ਝੱਟ ਗੱਡੀ ਤੋਂ ਹੇਠਾਂ ਉਤਰਿਆ। ਉਸਨੇ ਗੱਡੀ ਨੂੰ ਅਲਵਿਦਾ ਕਿਹਾ, ਫਿਰ ਉਸਨੇ ਗੇਟ ਖੜਕਾਇਆ। ਉਸਨੇ ਆਪਣੇ ਉੱਚੇ ਘਰ ਤੋਂ ਆਵਾਜ਼ ਮਾਰੀ, "ਸੁਲੇਮਾਨ, ਅਬਦੁਲ ਰਹੀਮ, ਅਫਜੂ, ਤੁਸੀਂ ਭਰਾ ਕਿੱਥੇ ਹੋ? ਤੁਸੀਂ ਇੰਨੀ ਸਵੇਰ ਗੇਟ ਕਿਉਂ ਬੰਦ ਕਰ ਦਿੱਤਾ ਹੈ? ਇਸ ਨੂੰ ਖੋਲ੍ਹੋ, ਮੈਂ ਤੁਹਾਡਾ ਬੁੱਲ੍ਹਾ ਹਾਂ।" ਬੁੱਲ੍ਹੇ ਸ਼ਾਹ ਦੀ ਇਸ ਬੁਲਾਉਣ ਦੀ ਆਵਾਜ਼ ਵਿੱਚ ਆਪਣੇਪਨ ਦਾ ਵਾਸਤਾ ਸੀ, ਨਾਲ ਡਰ ਦੀ ਕੰਬਣੀ ਵੀ ਸੀ, ਪਰ ਇਹ ਕੰਬਣੀ ਵੀ ਇਨਾਇਤ ਦੀ ਸਖ਼ਤ ਰੂਪ ਨੂੰ ਨਾ ਪਿਘਲਾ ਸਕੀ। ਆਪਣੇਪਨ ਦਾ ਵਾਸਤਾ ਗੁਰੂ ਭਰਾਵਾਂ ਦੇ ਪੈਰਾਂ ਨਾਲ ਬੰਨ੍ਹੀਆਂ ਗੁਰੂ ਦੇ ਹੁਕਮਾਂ ਦੀਆਂ ਜੰਜੀਰਾਂ ਨੂੰ ਨਹੀਂ ਤੋੜ ਸਕਿਆ। ਆਸ਼ਰਮ ਦੇ ਅੰਦਰ ਇੱਕ ਪੱਤਾ ਵੀ ਨਹੀਂ ਹਿੱਲਿਆ। ਬੁੱਲ੍ਹੇ ਸ਼ਾਹ ਦਾ ਦਿਲ ਬੈਠ ਗਿਆ, ਕਿਉਂਕਿ ਗੁਰੂ ਜੀ ਉਸ ਲਈ ਅੰਦਰੂਨੀ ਅਤੇ ਬਾਹਰੀ ਦੋਵਾਂ ਸੰਸਾਰਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਸਨ।
ਇੱਕ ਕਵੀ ਨੇ ਠੀਕ ਕਿਹਾ ਹੈ ਕਿ ਜੋ ਸਮਝਦਾਰ ਹਨ, ਉਹ ਜ਼ਰੂਰ ਮੇਰੇ ਪਾਗਲਪਨ ਤੇ ਬਹਿਸ ਕਰ ਸਕਦੇ ਹਨ। ਜੋ ਸਮਝਦਾਰ ਹਨ, ਉਹ ਜ਼ਰੂਰ ਮੇਰੇ ਪਾਗਲਪਨ ਤੇ ਬਹਿਸ ਕਰ ਸਕਦੇ ਹਨ, ਪਰ ਪਹਿਲਾਂ ਉਹਨਾਂ ਨੂੰ ਪਾਗਲ ਬਣਨ ਦੀ ਲੋੜ ਹੈ। ਪਾਗਲਪਨ ਇੱਕ ਦਰਦ ਹੈ, ਇਹ ਇੱਕ ਜਨੂੰਨ ਹੈ ਜੋ ਪਾਗਲਪਨ ਨਾਲ ਜੁੜਿਆ ਹੋਇਆ ਹੈ। ਇਹ ਨਸ਼ੇ ਦੀ ਅਵਸਥਾ ਹੈ, ਬੇਹੋਸ਼ੀ ਦੀ ਅਵਸਥਾ ਹੈ। ਇਸ ਲਈ ਇਸ ਨੂੰ ਇੰਦਰੀਆਂ ਨਾਲ ਮਹਿਸੂਸ ਨਹੀਂ ਕੀਤਾ ਜਾ ਸਕਦਾ ਅਤੇ ਇਸ ਨੂੰ ਸਮਝਿਆ ਜਾਂ ਪਰਖਿਆ ਨਹੀਂ ਜਾ ਸਕਦਾ। ਇਸੇ ਲਈ ਇੱਕ ਵਾਰ ਬੁੱਲ੍ਹੇ ਸ਼ਾਹ ਨੇ ਦੁਨੀਆ ਦੇ ਚੇਤੰਨ ਬਾਜ਼ਾਰ ਵਿੱਚ ਲੰਘਦੇ ਹੋਏ ਖੁਦ ਗਾਇਆ ਸੀ ਕਿ ਦਿਲ ਦੀ ਵੇਦਨ ਕੋਈ ਨਾ ਜਾਣੇ, ਅੰਦਰ ਦੇਸ਼ ਬੇਗਾਨੇ। ਇਹ ਲੋਕ ਅੰਦਰਲੀ ਦੁਨੀਆ ਤੋਂ ਅਣਜਾਣ, ਅਜਨਬੀ ਹਨ। ਇਹ ਮੇਰੇ ਦਿਲ ਦੇ ਦਰਦ ਨੂੰ ਕਿਵੇਂ ਸਮਝਣਗੇ? ਫਿਰ ਇਸ ਦਰਦ ਦਾ ਪ੍ਰਭਾਵ ਕੌਣ ਜਾਣ ਸਕਦਾ ਹੈ? ਜਿਸ ਨੂੰ ਚਾਟ ਅਮਰ ਦੀ ਹੋਵੇ, ਸੋਈਓ ਅਮਰ ਪਛਾਣ। ਇਸ ਇਸ਼ਕ ਦੀ ਔਖੀ ਘਾਟੀ, ਜੋ ਚੜ੍ਹਿਆ ਸੋ ਜਾਣੇ। ਉਹੀ ਜਿਸਨੇ ਬਹੁਤ ਸਾਰਾ ਖੂਨ ਅਤੇ ਪਸੀਨਾ ਵਹਾ ਕੇ ਪਿਆਰ ਦੇ ਖੜ੍ਹੇ ਪਹਾੜ ਤੇ ਚੜ੍ਹਿਆ ਹੋਵੇ। ਉਹੀ ਜਿਸਨੇ ਤਬੀਅਤ ਨਾਲ ਆਪਣੇ ਸਤਿਗੁਰੂ ਦੇ ਇਸ਼ਕ ਦੇ ਪਿਆਲੇ ਪੀਤੇ ਹੋਣ। ਸਿਰਫ ਉਹੀ ਸਮਝ ਸਕਦਾ ਹੈ ਜੋ ਰੂਹਾਨੀ ਸਵਾਦ ਦਾ ਆਦੀ ਹੋ ਗਿਆ ਹੋਵੇ। ਜਦੋਂ ਇਸ ਪਿਆਲੇ ਵਿੱਚੋਂ ਇੱਕ ਬੂੰਦ ਵੀ ਕਟੌਤੀ ਹੁੰਦੀ ਹੈ ਤਾਂ ਇੱਕ ਸਾਧਕ ਦੇ ਦਿਲ ਤੇ ਕੀ ਬੀਤਦੀ ਹੈ। ਅੱਜ ਬੁੱਲ੍ਹੇ ਸ਼ਾਹ ਤੋਂ ਕੁਝ ਬੂੰਦਾਂ ਨਹੀਂ, ਸਗੋਂ ਪੂਰਾ ਪਿਆਲਾ ਖੋਹ ਲਿਆ ਗਿਆ ਸੀ। ਜਮਜਮ ਦੇ ਪਾਣੀ ਦੇ ਤਲਾਅ ਵਿੱਚੋਂ ਮੱਛੀ ਨੂੰ ਸੁੱਟਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਅਜਿਹੀ ਸਥਿਤੀ ਵਿੱਚ ਬੇਚੈਨੀ ਮਹਿਸੂਸ ਹੋਣਾ ਸੁਭਾਵਿਕ ਹੈ। ਪਰ ਕਿਸ ਦਰਜੇ ਦੀ ਬੇਚੈਨੀ? ਬੇਜ਼ੁਬਾਨ ਲਿਖਤ ਜਾਂ ਭਾਵੁਕ ਜ਼ੁਬਾਨ ਰਾਹੀਂ ਪੂਰੀ ਤਰ੍ਹਾਂ ਪ੍ਰਗਟ ਕਰਨਾ ਅਸੰਭਵ ਹੈ। ਇਸ ਨੂੰ ਸਿਰਫ ਪੜ੍ਹ ਕੇ ਸਰੋਤਿਆਂ ਨੂੰ ਬਿਆਨ ਜਾਂ ਸਮਝਾਇਆ ਨਹੀਂ ਜਾ ਸਕਦਾ। ਪਰ ਇਹਨਾਂ ਸ਼ਬਦਾਂ ਨਾਲ ਇਨਸਾਫ ਉਦੋਂ ਹੀ ਹੋਵੇਗਾ ਜਦੋਂ ਸੁਣਨ ਵਾਲੇ ਨਾ ਸਿਰਫ ਇਸ ਨੂੰ ਸੁਣਨਗੇ, ਸਗੋਂ ਗੁਰੂ ਤੋਂ ਵਿਛੋੜੇ ਦੇ ਦਰਦ ਨੂੰ ਵੀ ਮਹਿਸੂਸ ਕਰਨਗੇ।
ਜਦੋਂ ਇੱਕ ਸਾਧਕ ਦੁਨੀਆ ਨੂੰ ਲੱਤ ਮਾਰ ਕੇ ਸਤਿਗੁਰੂ ਦੇ ਚਰਨਾਂ ਵਿੱਚ ਸ਼ਰਨ ਲੈਂਦਾ ਹੈ ਅਤੇ ਸਤਿਗੁਰ ਉਸ ਨੂੰ ਰੱਦ ਕਰ ਦਿੰਦੇ ਹਨ, ਫਿਰ ਚੇਲੇ ਕੋਲ ਤਿੰਨਾਂ ਲੋਕਾਂ ਵਿੱਚ ਕੋਈ ਨਹੀਂ ਹੁੰਦਾ। ਗੁਰੂ ਦਾ ਅਸਵੀਕਾਰ ਕਰਨਾ ਸਿਰਫ ਚੇਲੇ ਨੂੰ ਹੋਰ ਤਾਕਤ ਦੇਣ ਲਈ ਇੱਕ ਲੀਲਾ ਰਚੀ ਜਾਂਦੀ ਹੈ, ਕਿਉਂਕਿ ਸਾਰੀ ਦੁਨੀਆ ਵਿੱਚ ਗੁਰੂ ਹੀ ਅਜਿਹਾ ਹੈ ਜੋ ਕਦੇ ਹੱਥ ਨਹੀਂ ਛੱਡਦਾ। ਇਹ ਚੇਲੇ ਨੂੰ ਦੁਖੀ ਤਾਂ ਕਰਦੀ ਹੈ, ਪਰ ਉਹਨਾਂ ਦਾ ਤਜਰਬਾ ਵੀ ਸੰਪੂਰਨ ਹੁੰਦਾ ਹੈ। ਖੈਰ, ਜਦੋਂ ਗੁਰੂ ਉਸ ਨੂੰ ਪ੍ਰੀਖਿਆ ਵਜੋਂ ਆਸ਼ਰਮ ਛੱਡਣ ਲਈ ਕਹਿੰਦਾ ਹੈ ਤਾਂ ਉਸ ਸਮੇਂ ਚੇਲੇ ਤੇ ਕੀ ਬੀਤਦੀ ਹੈ, ਇਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਨੂੰ ਇੱਥੇ ਪੜ੍ਹਿਆ ਅਤੇ ਬਿਆਨ ਨਹੀਂ ਕੀਤਾ ਜਾ ਸਕਦਾ। ਸਿਰਫ ਇੱਕ ਸਮਰਪਿਤ ਸਾਧਕ ਹੀ ਇਸ ਨੂੰ ਮਹਿਸੂਸ ਕਰ ਸਕਦਾ ਹੈ। ਬੁੱਲ੍ਹੇ ਸ਼ਾਹ ਕਦੇ ਕੁੰਡੀ ਖੜਕਾਉਂਦਾ ਸੀ, ਕਦੇ ਜੰਜੀਰਾਂ ਖੜਕਾਉਂਦਾ ਸੀ ਤੇ ਕਦੇ ਉਹ ਆਪਣੀ ਹਥੇਲੀ ਨਾਲ ਦਰਵਾਜ਼ੇ ਤੇ ਵਾਰ ਕਰਦਾ ਸੀ। ਉਹ ਆਪਣੇ ਇੱਕ ਇੱਕ ਗੁਰੂ ਭਾਈ ਦਾ ਨਾਮ ਲੈਂਦਾ ਰਹਿੰਦਾ। ਸ਼ੱਕ ਅਤੇ ਡਰ ਕਾਰਨ ਉਸ ਦਾ ਦਿਲ ਗੁੱਸੇ ਨਾਲ ਸੜ ਰਿਹਾ ਸੀ, ਪਰ ਇਨਾਇਤ ਦਾ ਮੂਡ ਬਹੁਤ ਸਖਤ ਅਤੇ ਅਡੋਲ ਸੀ। ਉਹ ਗੇਟ ਦੇ ਬਿਲਕੁਲ ਸਾਹਮਣੇ ਬਰਗਦ ਦੇ ਥੜ੍ਹੇ ਤੇ ਬੈਠਾ ਸੀ। ਆਸ਼ਰਮ ਦਾ ਹਰ ਸਾਧਕ ਵਿਹੜੇ ਦੇ ਇਸ ਬਰਗਦ ਦੇ ਆਲੇ-ਦੁਆਲੇ ਖੜ੍ਹਾ ਸੀ। ਉਹ ਡਰੇ ਹੋਏ ਸਨ। ਸਾਰੇ ਬੁੱਲ੍ਹੇ ਸ਼ਾਹ ਦੀ ਬੇਚੈਨੀ ਨਾਲ ਦਰਵਾਜ਼ੇ ਤੇ ਦਸਤਕ ਸੁਣ ਰਹੇ ਸਨ। ਫਿਰ ਇਨਾਇਤ ਸ਼ਾਹ ਦੀ ਤਿੱਖੀ ਆਵਾਜ਼ ਆਈ, "ਉਸ ਨੂੰ ਕਹੋ ਇੱਥੋਂ ਚਲਾ ਜਾਵੇ, ਆਪਣੇ ਲਈ ਕੋਈ ਹੋਰ ਜਗ੍ਹਾ ਲੱਭੇ।" ਪਰ ਇਸ ਹੁਕਮ ਨੂੰ ਕੌਣ ਲਾਗੂ ਕਰੇਗਾ? ਬੁੱਲ੍ਹੇ ਸ਼ਾਹ ਦੀ ਛਾਤੀ ਵਿੱਚ ਇਹ ਜ਼ਾਲਮ ਛੁਰਾ ਕੌਣ ਠੋਕੇਗਾ? ਸਾਰੇ ਗੁਰੂ ਭਰਾ ਇੱਕ ਇੱਕ ਕਦਮ ਪਿੱਛੇ ਹਟ ਗਏ ਅਤੇ ਇੱਕ ਦੂਜੇ ਵੱਲ ਦੇਖਣ ਲੱਗੇ ਕਿ ਕੌਣ ਕੀ ਕਹੇਗਾ। ਇਨਾਇਤ ਦੀਆਂ ਲਾਲ ਅੱਖਾਂ ਸਿੱਧੀਆਂ ਅਫਜ਼ਲ ਵੱਲ ਗਈਆਂ ਸਨ, ਉਹੀ ਜੋ ਸੈਯਦਾਂ ਦੇ ਨਿਕਾਹ ਵਿੱਚ ਗਿਆ ਸੀ। ਅੱਖਾਂ ਸਿੱਧੀਆਂ ਅਫਜ਼ਲ ਵੱਲ ਜਾ ਟਿਕੀਆਂ ਸਨ ਅਤੇ ਗੁਰੂ ਜੀ ਨੇ ਆਪਣੀਆਂ ਭਰਵੀਆਂ ਉੱਚੀਆਂ ਕੀਤੀਆਂ ਅਤੇ ਉਸ ਨੂੰ ਇਸ਼ਾਰਾ ਕੀਤਾ। ਬੇਚਾਰਾ ਅਫਜ਼ਲ ਪਹਿਲਾਂ ਹੀ ਆਪਣੇ ਆਪ ਨੂੰ ਇਸ ਘਟਨਾ ਦਾ ਦੋਸ਼ੀ ਸਮਝ ਰਿਹਾ ਸੀ, ਪਰ ਇਹ ਇੱਕ ਵਰਦਾਨ ਸੀ ਕਿ ਇਸ ਵਾਰ ਵੀ ਉਹ ਉਸ ਨੂੰ ਮੋਹਰਾ ਬਣਾ ਕੇ ਅਗਲਾ ਅਧਿਆਤਮਿਕ ਖੇਡ ਖੇਡਣਾ ਚਾਹੁੰਦੇ ਸਨ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।